ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਲੂ, ਹਾਂਜੀ, ਆਲੂ ਦਾ ਇੱਕ ਐਸਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਜਿਸ ਨਾਲ ਤੁਸੀਂ ਆਪਣੇ ਘਰ ਦੀ ਆਰਥਿਕ ਤੰਗੀ, ਪੈਸਿਆਂ ਦੀ ਪਰੇਸ਼ਾਨੀ ਨੂੰ ਹਮੇਸ਼ਾ ਵਾਸਤੇ ਦੂਰ ਕਰ ਸਕਦੇ ਹੋ। ਆਲੂ ਇੱਕ ਐਸੀ ਚੀਜ਼ ਹੈ ਜੋ ਹਰ ਇੱਕ ਦੇ ਘਰ ਵਿੱਚ ਆਸਾਨੀ ਨਾਲ ਮਿਲ ਜਾਏਗੀ। ਆਲੂ ਤੋਂ ਬਿਨਾਂ ਤਾਂ ਮੇਰੇ ਖਿਆਲ ਵਿੱਚ ਕੋਈ ਸਬਜ਼ੀ ਨਹੀਂ ਬਣਦੀ, ਰਸੋਈ ਵਿੱਚ ਆਲੂ ਤਾਂ ਹੁੰਦਾ ਹੀ ਹੁੰਦਾ ਹੈ। ਤਾਂ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਕਿ ਇਹ ਇੱਕ ਆਲੂ ਤੁਹਾਡੇ ਘਰ ਦੀ ਆਰਥਿਕ ਤੰਗੀ, ਪੈਸੇ ਦੀ ਪਰੇਸ਼ਾਨੀ ਨੂੰ ਦੂਰ ਕਰ ਸਕਦਾ ਹੈ। ਹਾਂਜੀ, ਆਲੂ ਜੋ ਹੈ ਧਰਤੀ ਤੋਂ ਉਗਦਾ ਹੈ ਤੇ ਧਰਤੀ ਤੋਂ ਉਗਣ ਵਾਲੀਆਂ ਜ਼ਿਆਦਾਤਰ ਜਿਹੜੀਆਂ ਸਬਜ਼ੀਆਂ ਹੁੰਦੀਆਂ ਹਨ ਉਹ ਸ਼ੁਕਰ ਨਾਲ ਸੰਬੰਧਿਤ ਹੁੰਦੀਆਂ ਹਨ ਤੇ ਸ਼ੁਕਰ ਜੇ ਸਾਡਾ ਮਜ਼ਬੂਤ ਹੋਏਗਾ, ਸਾਡੇ ਘਰ ਪੈਸਾ ਆਏਗਾ। ਤੇ ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਦੇਖੋ, ਅੱਜ ਕੱਲ੍ਹ ਨਾ ਇਹ YouTube ਤੇ ਬੜਾ ਹੀ ਆਲੂ ਦੇ ਉਪਾਅ ਦੱਸੇ ਜਾ ਰਹੇ ਹਨ, ਪਰ ਉਸ ਨੂੰ ਕਿਸ ਤਰ੍ਹਾਂ ਕਰਨਾ ਹੈ, ਕਿਵੇਂ ਕਰਨਾ ਹੈ, ਕੋਈ ਵੀ ਬਰਾਬਰ ਨਹੀਂ ਦੱਸ ਰਿਹਾ ਹੈ, ਸਹੀ ਤਰ੍ਹਾਂ ਨਹੀਂ ਦੱਸ ਰਿਹਾ ਹੈ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਵਿਦ ਪ੍ਰੂਫ, ਵਿਦ ਲੌਜਿਕ ਬਰਾਬਰ ਅੱਛੀ ਤਰ੍ਹਾਂ ਦੱਸਾਂਗੀ ਕਿ ਇਸ ਨੂੰ ਤੁਸੀਂ ਕਿਵੇਂ ਕਰਨਾ ਹੈ ਤਾਂ ਕਿ ਤੁਸੀਂ ਉਸ ਦਾ ਪੂਰਾ ਪੂਰਾ ਇਸ ਉਪਾਅ ਦਾ ਲਾਭ ਉਠਾ ਸਕੋ। ਕਿਉਂਕਿ ਦੇਖੋ ਕੀ ਹੁੰਦਾ ਹੈ ਨਾ ਕਿ ਜਦੋਂ ਤੱਕ ਅਸੀਂ ਸਬਜ਼ੀ ਦਾ ਤੜਕਾ ਚੰਗੀ ਤਰ੍ਹਾਂ ਨਹੀਂ ਲਗਾਵਾਂਗੇ ਤਾਂ ਸਬਜ਼ੀ ਸਾਨੂੰ ਸਵਾਦ ਨਹੀਂ ਲੱਗੇਗੀ ਨਾ। ਇਸੇ ਤਰ੍ਹਾਂ ਜੇਕਰ ਅਸੀਂ ਉਪਾਅ ਨੂੰ ਚੰਗੀ ਤਰ੍ਹਾਂ ਨਹੀਂ ਸੁਣਾਂਗੇ, ਨਹੀਂ ਅੱਛੀ ਤਰ੍ਹਾਂ ਕਰਾਂਗੇ, ਤਾਂ ਉਸ ਦਾ ਸਾਨੂੰ ਰਿਜ਼ਲਟ ਵੀ ਨਹੀਂ ਮਿਲੇਗਾ। ਤੇ ਠੀਕ ਹੈ ਜੀ, ਹੁਣ ਇਸ ਨੂੰ ਕਿਸ ਤਰ੍ਹਾਂ ਕਰਨਾ ਹੈ ਉਹ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗੀ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਵੀਡੀਓ ਨੂੰ ਲਾਈਕ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹਨ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇ ਕੇ ਜਾਣੀ ਹੈ ਜੀ। ਤੇ ਚਲੋ ਜੀ, ਹੁਣ ਅੱਜ ਦਾ ਅਸੀਂ ਉਪਾਅ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਇੱਕ ਤਾਂ ਤੁਹਾਡੀ ਪੈਸਿਆਂ ਦੀ ਕਮੀ ਦੂਰ ਹੋ ਜਾਏਗੀ, ਜਾਂ ਕਿਸੇ ਨੇ ਤੁਹਾਡਾ ਕੰਮ ਬੰਦ ਕਰਕੇ ਰੱਖਿਆ ਹੋਇਆ ਹੈ ਉਹ ਖੁੱਲ ਜਾਏਗਾ। ਕਈ ਵਾਰੀ ਹੁੰਦਾ ਨਾ, ਭਾਵੇਂ ਤੁਸੀਂ ਨੌਕਰੀ ਕਰਕੇ ਪੈਸਾ ਕਮਾ ਰਹੇ ਹੋ, ਹੈ ਨਾ, ਜਾਂ ਵਪਾਰ ਕਰਕੇ ਤੁਹਾਡੇ ਘਰ ਪੈਸਾ ਆ ਰਿਹਾ ਹੈ, ਜਾਂ ਤੁਸੀਂ ਕੋਈ ਇਹ ਸੋਸ਼ਲ ਮੀਡੀਆ ਤੇ ਕੋਈ ਕੰਮ ਕਰ ਰਹੇ ਹੋ ਉਹਦੇ ਕਰਕੇ ਪੈਸਾ ਆ ਰਿਹਾ ਹੈ, ਆਨਲਾਈਨ ਜਾਂ ਆਫਲਾਈਨ ਤੁਸੀਂ ਪੈਸਾ ਕਮਾ ਰਹੇ ਹੋ, ਤਾਂ ਉਹ ਤੁਹਾਡਾ ਕਾਰੋਬਾਰ ਇੰਨਾ ਵੱਧ ਜਾਏਗਾ। ਜੋ ਨੌਕਰੀ ਕਰਦੇ ਹਨ ਉਹਨਾਂ ਨੂੰ ਪ੍ਰਮੋਸ਼ਨ ਮਿਲਣਗੇ, ਇਨਸੈਂਟਿਵ ਮਿਲਣਗੇ, ਵਪਾਰ ਕਰਦੇ ਹਨ ਕਸਟਮਰ ਜ਼ਿਆਦਾ ਆਣੇ ਸ਼ੁਰੂ ਹੋ ਜਾਣਗੇ। ਜੇਕਰ ਤੁਸੀਂ ਵੀ ਕੋਈ YouTube ਚਲਾਉਂਦੇ ਹੋ ਤੁਹਾਡੇ ਸਬਸਕ੍ਰਾਈਬਰਸ ਵੱਧ ਸਕਦੇ ਹਨ, ਠੀਕ ਹੈ, ਜਾਂ ਆਨਲਾਈਨ ਆਫਲਾਈਨ ਕੋਈ ਵੀ ਕੰਮ ਕਰਦੇ ਹੋ ਤਾਂ ਬਹੁਤ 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 ਜ਼ਿਆਦਾ ਆਰਡਰ ਵੀ ਤੁਹਾਨੂੰ ਆ ਸਕਦੇ ਹਨ ਇਸ ਉਪਾਅ ਦੇ ਨਾਲ। ਲੇਕਿਨ ਕਰਨਾ ਬਿਲਕੁਲ ਉਵੇਂ ਹੀ ਹੈ ਜਿਵੇਂ ਮੈਂ ਦੱਸਾਂਗੀ, ਠੀਕ ਹੈ।
ਹੁਣ ਦੇਖੋ, ਸਾਡੇ ਰਿਸ਼ੀ ਮੁਨੀ ਜਿੰਨੇ ਵੀ ਸੀ, ਉਹਨਾਂ ਨੇ ਕਿੰਨੇ ਕਿੰਨੇ ਸਾਲ ਤਪੱਸਿਆ ਕੀਤੀ ਹੈ ਨਾ, ਤਾਂ ਜਾ ਕੇ ਉਹਨਾਂ ਨੂੰ ਮਾਂ ਲਕਸ਼ਮੀ ਵਰਦਾਨ ਦਿੰਦੀ ਸੀ, ਜਾਂ ਤਾਂ ਉਹਨਾਂ ਦੀ ਜੋ ਵੀ ਇੱਛਾ ਹੁੰਦੀ ਸੀ ਉਹਨਾਂ ਦੀ ਪੂਰੀ ਹੁੰਦੀ ਸੀ। ਤੇ ਤੁਹਾਡੇ ਕੋਲ ਤਾਂ ਮਤਲਬ ਅਸੀਂ ਇੱਕ ਆਲੂ ਦਾ ਉਪਾਅ ਲੈ ਕੇ ਆਏ ਹਾਂ। ਐਸੇ ਆਸਾਨ ਆਸਾਨ ਤੁਹਾਡੇ ਵਾਸਤੇ ਉਪਾਅ ਲੈ ਕੇ ਆਉਂਦੇ ਹਾਂ ਜਿਹਨੂੰ ਤੁਸੀਂ ਬੜੀ ਹੀ ਆਸਾਨੀ ਨਾਲ ਕਰ ਸਕਦੇ ਹੋ। ਕੋਈ ਤੁਹਾਨੂੰ ਮੰਤਰ ਨਹੀਂ ਪੜ੍ਹਨੇ, ਕੋਈ ਤੁਸੀਂ ਕਿਸੇ ਮੰਤਰ ਨੂੰ ਸਿੱਧ ਨਹੀਂ ਕਰਨਾ, ਤਪੱਸਿਆ ਨਹੀਂ ਕਰਨੀ ਜੰਗਲਾਂ ਵਿੱਚ ਜਾ ਕੇ। ਤਾਂ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਇਹ ਛੋਟੇ ਛੋਟੇ ਉਪਾਅ ਕਰਕੇ ਜੇ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ, ਤਾਂ ਮੈਂ ਸਮਝਦੀ ਹਾਂ ਕੋਈ ਹਰਜ਼ ਨਹੀਂ ਹੈ। ਜਿਹੜੇ ਲੋਕ ਕਹਿੰਦੇ ਹਨ ਇਹ ਉਪਾਅ ਨਾਲ ਕੀ ਹੋ ਸਕਦਾ ਹੈ, ਮਿਹਨਤ ਤੋਂ ਬਿਨਾਂ ਪੈਸਾ ਕਿਵੇਂ ਆ ਸਕਦਾ ਹੈ, ਤਾਂ ਦੇਖੋ ਜੀ, ਮਿਹਨਤ ਤੋਂ ਬਿਨਾਂ ਬਿਲਕੁਲ ਪੈਸਾ ਨਹੀਂ ਆ ਸਕਦਾ। I am agree, ਬਿਲਕੁਲ ਮੈਂ ਐਗਰੀ ਕਰਦੀ ਹਾਂ ਤੁਹਾਡੀ ਗੱਲ ਨਾਲ। ਮਿਹਨਤ ਕਰਨ ਤੋਂ ਬਿਨਾਂ ਕਿਵੇਂ ਪੈਸਾ ਆ ਸਕਦਾ ਹੈ? ਪਰ ਮਿਹਨਤ ਕਰਕੇ ਵੀ ਜੋ ਲੋਕ ਗਧਿਆਂ ਦੀ ਤਰ੍ਹਾਂ ਮਿਹਨਤ ਕਰਦੇ ਹਨ, ਫਿਰ ਵੀ ਉਹਨਾਂ ਕੋਲ ਪੈਸਾ ਨਹੀਂ ਆਂਦਾ, ਤਾਂ ਇਹ ਉਪਾਅ ਕੰਮ ਕਰਦੇ ਹਨ। ਕੀ ਕੰਮ ਕਰਦੇ ਹਨ? ਤੁਹਾਡੇ ਬੰਦੇ ਹੋਏ ਰਸਤੇ ਖੋਲ ਦਿੰਦੇ ਹਨ, ਉਹਨਾਂ ਰਸਤਿਆਂ ਨੂੰ ਕਲੀਅਰ ਕਰ ਦਿੰਦੇ ਹਨ, ਜਿਸ ਨਾਲ ਤੁਸੀਂ ਕੰਮ ਤਾਂ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਤਾਂ ਤੁਹਾਨੂੰ ਉਸ ਦਾ ਫਲ ਬਹੁਤ ਹੀ ਵਧੀਆ ਮਿਲਣ ਲੱਗ ਜਾਂਦਾ ਹੈ। ਤੇ ਚਲੋ ਜੀ, ਹੁਣ ਮੈਂ ਜਲਦੀ ਜਲਦੀ ਉਪਾਅ ਦੱਸ ਦਿੰਦੀ ਹਾਂ, ਕਿਉਂਕਿ ਉਹ ਲੋਕ ਜੋ ਕਹਿੰਦੇ ਹਨ ਵੀਡੀਓ ਛੋਟੀ ਬਣਾਓ, ਜਲਦੀ ਜਲਦੀ ਬਣਾਓ, ਤਾਂ ਫਿਰ ਉਹ ਮੈਨੂੰ ਕਹਿਣਗੇ ਕਿ ਤੁਸੀਂ ਬਹੁਤ ਫਾਲਤੂ ਦੀਆਂ ਗੱਲਾਂ ਕਰਦੇ ਹੋ। ਪਰ ਇਹ ਫਾਲਤੂ ਦੀਆਂ ਗੱਲਾਂ ਨਹੀਂ ਹੁੰਦੀਆਂ, ਤੁਹਾਨੂੰ ਸਮਝਾਉਣਾ ਹੁੰਦਾ। ਜੇ ਮੈਂ ਸਮਝਾਵਾਂਗੀ ਨਹੀਂ ਤਾਂ ਤੁਸੀਂ ਕਮੈਂਟਸ ਵਿੱਚ ਬਹੁਤ ਮੈਨੂੰ ਸਵਾਲ ਪੁੱਛਦੇ ਹੋ ਜੋ ਕਿ ਮੈਂ ਵੀਡੀਓ ਵਿੱਚ ਦੱਸਿਆ ਹੁੰਦਾ ਹੈ। ਮੈਂ ਤੁਹਾਨੂੰ ਹਰ ਕਮੈਂਟਸ ਦਾ ਜਵਾਬ ਦੇ ਸਕਦੀ ਹਾਂ ਔਰ ਜਦੋਂ ਜਦੋਂ ਤੱਕ ਮੈਨੂੰ ਟਾਈਮ ਮਿਲਦਾ ਹੈ ਮੈਂ ਜ਼ਰੂਰ ਜਵਾਬ ਦਿੰਦੀ ਵੀ ਹਾਂ, ਸਾਰਿਆਂ ਨੂੰ ਪਤਾ ਹੈ। ਪਰ ਉਹ ਸਵਾਲਾਂ ਦਾ ਜਵਾਬ ਜੋ ਕਿ ਮੈਂ ਵੀਡੀਓ ਵਿੱਚ ਦੱਸਿਆ ਹੁੰਦਾ ਹੈ, ਉਸ ਤੋਂ ਮੈਨੂੰ ਪਤਾ ਚੱਲਦਾ ਹੈ ਕਿ ਤੁਸੀਂ ਵੀਡੀਓ ਪੂਰੀ ਬਿਲਕੁਲ ਵੀ ਨਹੀਂ ਮੇਰੀ ਦੇਖੀ ਹੈ। ਤੁਸੀਂ ਵਿੱਚੋਂ ਵਿੱਚੋਂ ਅੱਗੇ ਅੱਗੇ ਭਜਾ ਭਜਾ ਕੇ ਮੇਰੀ ਵੀਡੀਓ ਦੇਖ ਲੈਂਦੇ ਹੋ ਤੇ ਤੁਹਾਨੂੰ ਵਿੱਚੋਂ ਨਹੀਂ ਪਤਾ ਚੱਲਦਾ ਹੈ। ਤੇ ਚਲੋ ਜੀ, ਇਹ ਜਿਹੜਾ ਉਪਾਅ ਹੈ ਤੁਸੀਂ ਕਰਨਾ ਹੈ ਸ਼ੁੱਕਰਵਾਰ ਨੂੰ, ਠੀਕ ਹੈ? ਸ਼ੁੱਕਰਵਾਰ ਨੂੰ ਕਰਨਾ ਹੈ। ਕਿੰਨੇ ਦਿਨ ਕਰਨਾ ਹੈ? 43 ਦਿਨ ਕਰਨਾ ਹੈ, 43 ਡੇਜ਼ ਕਰਨਾ ਹੈ, ਠੀਕ ਹੈ? ਕਿਵੇਂ ਕਰਨਾ ਹੈ? ਸ਼ੁੱਕਰਵਾਰ ਨੂੰ ਤੁਸੀਂ ਆਲੂ ਲੈ ਲੈਣੇ ਹਨ, 12 ਆਲੂ ਉਬਾਲ ਲਓ, ਠੀਕ ਹੈ? ਚਾਹੋ ਤਾਂ ਜਿਵੇਂ ਕਿ 43 ਦਿਨ ਕਰਨਾ ਹੈ, ਇੱਕੋ ਦਿਨ ਤਾਂ ਇੰਨੇ ਸਾਰੇ ਆਲੂ ਨਹੀਂ ਉਬਾਲ ਲੋਗੇ, ਕਿਉਂਕਿ ਆਪਾਂ ਨੂੰ 12 ਆਲੂ ਚਾਹੀਦੇ ਨੇ ਰੋਜ਼, ਠੀਕ ਹੈ? ਸ਼ੁੱਕਰਵਾਰ ਨੂੰ ਤੁਸੀਂ 12 ਆਲੂ ਉਬਾਲ ਕੇ ਆਪਣੇ ਸਰਾਣੇ ਦੇ ਕੋਲ ਉਹ ਆਲੂ ਰੱਖ ਲਓ ਬਿਨਾਂ ਛਿੱਲੇ, ਠੀਕ ਹੈ? ਧਿਆਨ ਨਾਲ ਸੁਣਨਾ, ਬਿਨਾਂ ਛਿੱਲੇ ਉਹ ਆਲੂ ਆਪਣੇ ਭਾਵੇਂ ਸਰਾਣੇ ਦੇ ਕੋਲ ਰੱਖ ਲਓ ਜਾਂ ਆਪਣੇ ਬੈੱਡਰੂਮ ਵਿੱਚ ਜਿੱਥੇ ਸੌਂਦੇ ਹੋ ਉੱਥੇ ਕਿਤੇ ਰੱਖ ਲਓ, ਪਰ ਸਰਾਣੇ ਦੇ ਕੋਲ ਰੱਖੋਗੇ ਤਾਂ ਜ਼ਿਆਦਾ ਅਸਰ ਹੋਏਗਾ। ਤੇ ਅਗਲੇ ਦਿਨ ਯਾਨੀ ਕਿ ਸ਼ਨੀਵਾਰ ਨੂੰ ਤੁਸੀਂ ਉਹ 12 ਆਲੂ ਜਦੋਂ ਠੰਡੇ ਹੋ ਜਾਣਗੇ, 12 ਆਲੂ ਇੱਕ ਪੋਲੀਥੀਨ ਵਿੱਚ ਪਾ ਕੇ ਗਾਂ ਦੇ ਕੋਲ ਜਾਣਾ ਹੈ। ਜੇ ਤੁਹਾਡੇ ਘਰ ਦੇ ਕੋਲ ਗਾਂ ਆਂਦੀ ਹੈ ਤਾਂ ਬੈਸਟ ਹੈ, ਜਾਂ ਜਿੱਧਰ ਗਾਂ ਰਹਿੰਦੀ ਹੈ, ਤੁਹਾਨੂੰ ਦਿਖਦੀ ਹੈ, ਉੱਥੇ ਜਾਓ, ਗਊਸ਼ਾਲਾ ਵਿੱਚ ਜਾਓ, ਉੱਥੇ ਤੁਸੀਂ ਜਾਣਾ ਹੈ। ਦੇਖੋ, ਗਾਂ ਵੀ ਸ਼ੁਕਰ ਨਾਲ ਸੰਬੰਧ ਰੱਖਦੀ ਹੈ, ਠੀਕ ਹੈ, ਸ਼ੁਕਰ ਨੂੰ ਰਿਪਰੈਜ਼ੈਂਟ ਕਰਦੀ ਹੈ, ਆਲੂ ਵੀ ਸ਼ੁਕਰ ਨੂੰ ਰਿਪਰੈਜ਼ੈਂਟ ਕਰਦੇ ਹਨ। ਤਾਂ ਦੇਖੋ, ਜਦੋਂ ਅਸੀਂ ਸ਼ੁਕਰ ਨੂੰ ਸ਼ੁਕਰ ਨਾਲ ਪ੍ਰਦਾਨ ਕਰਾਂਗੇ, ਸ਼ੁਕਰ ਨੂੰ ਸ਼ੁਕਰ ਨਾਲ ਮਿਲਾ ਰਹੇ ਹਾਂ, ਸ਼ੁਕਰ ਦਾ ਉਪਾਅ ਕਰ ਰਹੇ ਹਾਂ, ਤਾਂ ਮਾਂ ਲਕਸ਼ਮੀ ਸਾਡੇ ਘਰ ਆਏਗੀ ਹੀ ਆਏਗੀ, ਇੰਨਾ ਵਿਸ਼ਵਾਸ ਰੱਖ ਕੇ ਚੱਲਣਾ, ਠੀਕ ਹੈ। ਹੁਣ ਕੀ ਕਰਨਾ ਹੈ? ਹੁਣ ਤੁਸੀਂ ਉੱਥੇ ਗਾਂ ਦੇ ਕੋਲ ਚਲੇ ਗਏ ਜਾਂ ਗਾਂ ਤੁਹਾਡੇ ਘਰ ਆਂਦੀ ਹੈ ਰੋਜ਼, ਤਾਂ ਗਾਂ ਨੂੰ ਇੱਕ ਇੱਕ ਕਰਕੇ ਉਹ ਆਲੂ ਤੁਸੀਂ ਖਵਾਣਾ ਹੈ, ਠੀਕ ਹੈ। ਆਲੂ ਐਵੇਂ ਉਹਦੇ ਅੱਗੇ ਨਹੀਂ ਪਾ ਦੇਣੇ ਹੈ, ਇੱਕ ਇੱਕ ਕਰਕੇ ਆਲੂ ਗਾਂ ਨੂੰ ਖਿਲਾਣਾ ਹੈ। ਕਿਉਂ ਇੱਕ ਇੱਕ ਕਰਕੇ ਖਿਲਾਣਾ ਹੈ ਦਾ ਲੌਜਿਕ ਕੀ ਹੈ ਕਿ ਤੁਸੀਂ ਇੱਕ ਮੰਤਰ ਪੜ੍ਹਨਾ ਹੈ, ਠੀਕ ਹੈ। ਭਾਵੇਂ ਤਾਂ ਤੁਸੀਂ ਜਿਹੜੇ ਜਿਹੜੇ ਆਪਣੇ ਇਸ਼ਟ ਦੇਵੀ ਦੇਵਤਾ ਨੂੰ ਮੰਨਦੇ ਹੋ, ਆਪਣੇ ਜਿਹੜੇ ਵੀ ਗੁਰੂ ਨੂੰ ਮੰਨਦੇ ਹੋ, ਉਹਨਾਂ ਦਾ ਇੱਕ ਮੰਤਰ ਪੜ੍ਹ ਕੇ ਗਾਂ ਨੂੰ ਖਿਲਾਣਾ ਹੈ ਆਲੂ, ਠੀਕ ਹੈ। ਜੇਕਰ ਜੋ ਦੂਸਰੇ ਧਰਮ ਦੇ ਲੋਕ ਦੇਖ ਰਹੇ ਹਨ, ਉਹ ਕਹਿਣਗੇ ਕਿਹੜਾ ਮੰਤਰ ਪੜ੍ਹੀਏ, ਤਾਂ ਸ਼ੁੱਕਰ ਦਾ ਉਪਾਅ ਕਰ ਰਹੇ ਹਾਂ, ਤਾਂ ਤੁਸੀਂ ਜਦੋਂ ਵੀ ਗਾਂ ਨੂੰ ਇੱਕ ਆਲੂ ਖਿਲਾਣਾ ਹੈ ਤਾਂ ਬੋਲਣਾ ਹੈ ਓਮ ਸ਼ੁਕਰਾਏ ਨਮः, ਠੀਕ ਹੈ, ਜਾਂ ਬੋਲ ਦੋ ਓਮ ਮਹਾਲਕਸ਼ਮੀ ਨਮः। ਇਸ ਤਰ੍ਹਾਂ ਕਰਕੇ ਬੋਲ ਸਕਦੇ ਹੋ, ਇਹ ਮੰਤਰ ਪੜ੍ਹ ਸਕਦੇ ਹੋ, ਜਾਂ ਫਿਰ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਕੇ ਤੁਸੀਂ ਗਾਂ ਨੂੰ ਇਹ 12 ਆਲੂ ਖਿਲਾ ਸਕਦੇ ਹੋ। ਕਹਿਣ ਦਾ ਮਤਲਬ ਹੈ ਆਪਣੇ ਇਸ਼ਟ ਨੂੰ ਤੁਸੀਂ ਯਾਦ ਕਰਨਾ ਹੈ ਤੇ ਆਪਣੀ ਜੋ ਵੀ ਤੁਹਾਡੀ ਪ੍ਰੋਬਲਮ ਹੋਏਗੀ ਨਾ ਪੈਸਿਆਂ ਸੰਬੰਧੀ, ਉਹ ਬਿਲਕੁਲ ਦੂਰ ਹੋ ਜਾਏਗੀ। 43 ਦਿਨ ਐਸਾ ਇਹ ਉਪਾਅ ਹੈ, ਜੇਕਰ ਤੁਸੀਂ 43 ਡੇਜ਼ ਇਹ ਉਪਾਅ ਲਗਾਤਾਰ ਕਰ ਲਿਆ ਤਾਂ ਤੁਸੀਂ ਦੇਖ ਸਕਦੇ ਹੋ ਸਾਲਾਂ ਤੱਕ ਤੁਹਾਨੂੰ ਪੈਸਿਆਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ। ਇੱਕ ਹਫ਼ਤੇ ਵਿੱਚ ਹੀ ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਏਗਾ। ਤੁਹਾਡੇ ਕੰਮ ਜਿਹੜੇ ਰੁਕੇ ਸੀ, ਪੈਸਾ ਆਣਾ ਸ਼ੁਰੂ ਹੋ ਜਾਏਗਾ। ਕਿਸੇ ਤਰੀਕੇ ਵੀ ਆਵੇ, ਕਿਧਰੋਂ ਵੀ ਆਵੇ, ਬਹਾਨੇ ਕਰ ਕਰਕੇ ਪੈਸੇ ਆਣਗੇ, ਪਰ ਆਣਗੇ। ਤੁਹਾਡੀ ਇਹ ਪ੍ਰੋਬਲਮ ਬਿਲਕੁਲ ਦੂਰ ਹੋ ਜਾਏਗੀ। ਹੁਣ 43 ਡੇਜ਼, 43 ਦਿਨ ਕਿਉਂ ਕਿਹਾ ਗਿਆ ਹੈ, ਉਹਦੇ ਵਿੱਚ ਵੀ ਲੌਜਿਕ ਹੁੰਦਾ ਹੈ। ਹੁਣ ਲੌਜਿਕ ਸਮਝਾਉਣਾ ਸ਼ੁਰੂ ਕਰਦੀ ਹਾਂ ਤਾਂ ਫਿਰ ਦੇਖੋ ਵੀਡੀਓ ਲੰਬੀ ਹੋ ਜਾਂਦੀ ਹੈ। 4 ਪਲੱਸ 3 7, 7 ਹੀ ਹਫ਼ਤੇ ਦੇ ਦਿਨ ਹੁੰਦੇ ਹਨ, ਸੱਤ ਸਮੁੰਦਰ ਪਾਰ ਕਿਹਾ ਜਾਂਦਾ ਹੈ। ਇਸ ਤਰ੍ਹਾਂ 7 ਦਾ ਬਹੁਤ ਜ਼ਿਆਦਾ ਰਿਲੇਟਡ ਹੁੰਦਾ ਹੈ ਕੋਈ ਵੀ ਉਪਾਅ ਕਰਨ ਦੇ ਵਿੱਚ। ਤੇ ਚਲੋ ਜੀ, 43 ਦਿਨ 12 ਆਲੂ ਰੋਜ਼ ਇੱਕ ਗਾਂ ਨੂੰ ਖਿਲਾਣਾ, ਤੇ ਜਿਹੜੇ ਕਹਿਣਗੇ ਸਾਡੇ ਘਰ ਗਾਂ ਹੈਗੀ ਹੈ ਤੇ ਉਹ ਵੀ ਚੱਲੇਗਾ, ਬਿਨਾਂ ਛਿੱਲੇ ਆਲੂ, ਠੀਕ ਹੈ। ਪੂਰੀ ਮੈਂ ਗੱਲ ਕਲੀਅਰ ਕਰ ਦਿੱਤੀ ਹੈ। ਬਾਕੀ ਵੀ ਜੇ ਕੁਝ ਸਮਝ ਨਹੀਂ ਆਇਆ ਹੈ ਤਾਂ ਮੈਂ ਬੈਠੀ ਹਾਂ, ਕਮੈਂਟ ਵਿੱਚ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।